ਵਾਹਿਗੁਰੂ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵੋ ਜੀ, ਹਿਰਦੇ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਵਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਸ੍ਰੀ ਹਰਗੋਬਿੰਦ ਸਭ ਸੁਮਤਿ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦਿ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਜਰੇ ਜਵਾਹਰ ਜਾਹਰ ਜੋਤ, ਅੰਗ ਵਿਭੂਖਣ ਸੋਭਾ ਹੋਤ। ਕੰਚਨ ਫੂਲ ਸਿਪਰ ਕੋ ਜਰੇ, ਧਰ ਸਿਕੰਦ ਪਰ ਸੋਭਹਿ ਖਰੇ। ਜਰੇ ਜਵਾਹਰ ਜਾਹਰ ਜੋਤ, ਅੰਗ ਵਿਭੂਖਣ ਸੋਭਾ ਹੋਤ। ਕੰਚਨ ਫੂਲ ਸਿਪਰ ਕੋ ਜਰੇ, ਧਰ ਸਿਕੰਦ ਪਰ ਸੋਭਿਓ ਖਰੇ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਇਹ ਸਰਵਣ ਕੀਤਾ ਕਿ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਪਾਸੋਂ ਹੋਸ਼ ਨਹੀਂ ਸੰਭਾਲੇ ਜਾਣੇ ਤੇ ਲੜਾਈ ਕਰਨ ਦਾ ਸਵਾਦ ਕਹਿੰਦੇ ਅੱਜ ਆਉਣਾ ਹੈ, ਕਿਉਂਕਿ ਮਨ ਉਹਨਾਂ ਨੂੰ ਪਛਤਾਉਣਾ ਪੈ ਜਾਣਾ। ਸਤਿਗੁਰ ਦਾ ਹੁਕਮ ਲੈ ਕੇ ਨਾਲ ਸਾਹਿਬਜ਼ਾਦੇ ਔਰ ਸਿੱਖ ਇਸ ਤਰ੍ਹਾਂ ਦੀ ਵਾਰਤਾ ਕਰ ਰਹੇ ਹੈ ਕਿ ਕਿਸ ਤਰ੍ਹਾਂ ਪਹਾੜੀ ਰਾਜਿਆਂ ਨੂੰ ਅਸੀਂ ਭਾਜੜਾਂ ਪਾ ਦੇਣੀ ਹੈ। ਤੇ ਇਸ ਤਰ੍ਹਾਂ ਮਹਾਰਾਜ ਆਪਣੇ ਪੁੱਤਰ ਨੂੰ ਬਚਨ ਦੇ ਕਰਕੇ, ਕਿਉਂਕਿ ਸਾਹਿਬਜ਼ਾਦਾ ਅਜੀਤ ਸਿੰਘ ਨੇ ਜੰਗ ਦੇ ਵਿੱਚ ਜਾਣ ਦੀ ਤਿਆਰੀ ਕੀਤੀ ਹੈ, ਸਤਿਗੁਰ ਪਿਤਾ ਤੋਂ ਹੁਕਮ ਮੰਗਿਆ, ਮਹਾਰਾਜ ਮੈਨੂੰ ਜੰਗ ਦੇ ਵਿੱਚ ਜਾਣ ਦੀ ਆਗਿਆ ਦਿਓ। ਮਹਾਰਾਜ ਨੇ ਪੁੱਤਰ ਤੋਂ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਔਰ ਬੜਾ ਥਾਪੜਾ ਦੇ ਕਰਕੇ ਸਿੰਘਾਂ ਨੂੰ ਨਾਲ ਤੋਰ ਕਰਕੇ ਖਾਲਸੇ ਦੇ ਨਾਲ ਜੋ ਉਤਸ਼ਾਹਤ ਨੇ ਉਹਨਾਂ ਨੂੰ ਨਾਲ ਭੇਜ ਕਰਕੇ ਅਜੀਤ ਨੂੰ ਜੰਗ ਦੇ ਵਿੱਚ ਵੱਲ ਤੋਰਨਾ ਕਰਿਆ ਹੈ। ਤੇ ਹੁਣ ਇਹ ਪਹਾੜੀ ਰਾਜੇ ਕੁਝ ਲੜਦੇ ਦਿਖਾਈ ਨਹੀਂ ਦੇ ਰਹੇ, ਰਾਜੇ ਦੇ ਆਨੰਦ ਨੂੰ ਕੁੱਲ ਤੋਂ ਗਵਾ ਲੈਣਗੇ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਪੁੱਤਰ ਨੂੰ ਜੰਗ ਵਾਸਤੇ ਭਲੀ ਪ੍ਰਕਾਰ ਸੁਚੇਤ ਕੀਤਾ। ਮਹਾਰਾਜ ਨੇ ਸਾਰੀ ਵਿਧੀ ਵਿਧਾਨ ਜੋ ਜੰਗ ਦਾ ਅਸੂਲ ਕਾਇਦਾ ਕਾਨੂੰਨ ਹੈ ਉਹ ਅਜੀਤ ਨੂੰ ਸਮਝਾਇਆ ਹੈ। ਔਰ ਇਸ ਤਰ੍ਹਾਂ ਉਹ ਸਾਰੀ ਵਿੱਦਿਆ ਲੈ ਕਰਕੇ ਸਤਿਗੁਰੂ ਪਿਤਾ ਜੀ ਤੋਂ ਪਾਵਨ ਵਾਕ ਬਚਨ ਸਰਵਣ ਕਰਕੇ ਜੰਗ ਦੀ ਤਿਆਰੀ ਕਰਕੇ ਕਿਲੇ ਤੋਂ ਬਾਹਰ ਨੂੰ ਜਾਂਦੇ ਆਏ। ਸਾਹਿਬਜ਼ਾਦੇ ਦਾ ਮੋਤੀਆਂ ਜੜਿਆ ਪੱਥਾ ਔਰ ਸੇਵਕਾਂ ਪਾਸੋਂ ਲੈ ਕਰਕੇ ਉਹਨਾਂ ਨੂੰ ਗਲ ਵਿੱਚ ਪਾਉਣਾ ਕਰਿਆ ਹੈ, ਤਲਵਾਰ ਨੂੰ ਸੀਨੇ ਤੇ ਸਜਾਇਆ ਹੈ ਔਰ ਲੱਕ ਦੇ ਉੱਤੇ ਕਮਰ ਕੱਸਾ ਕੀਤਾ ਹੈ। ਔਰ ਜੋ ਅਗਲਾ ਵਰਤਾਂਤ ਹੈ, ਹੀਰਿਆਂ ਜੜੀਆਂ ਜੋ ਭੂਸ਼ਣਾਂ ਨੇ, ਜੋ ਕੰਗਣ ਨੇ, ਜੋ ਸਰੀਰ ਦੇ ਉੱਤੇ ਉਹ ਜੋ ਸ਼ਾਸਤਰ ਨੇ ਔਰ ਸ਼ੋਭਨੀਕ ਜੋ ਚੀਜ਼ਾਂ ਨੇ ਸਰੀਰ ਤੇ ਸਜਾਉਣ ਵਾਲੇ ਜੰਗ ਦੇ ਵਾਸਤੇ ਉਹ ਪਹਿਨਣਾ ਕਰਦੇ ਨੇ। ਆਓ ਸਰਵਣ ਕਰਨਾ ਕਰੀਏ ਅਗਲਾ ਯੁੱਧ ਦਾ ਵਰਤਾਂਤ ਕਿਸ ਤਰ੍ਹਾਂ ਦਾ ਹੈ। ਰਸਨਾ ਨੂੰ ਕਰੀਏ ਪਵਿੱਤਰ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਰੇ ਜਵਾਹਰ ਜਾਹਰ ਜੋਤ, ਅੰਗ ਵਿਭੂਖਣ ਸੋਭਾ ਹੋਤ।
ਕੰਚਨ ਫੂਲ ਸਿਪਰ ਕੋ ਜਰੇ, ਧਰ ਸਿਕੰਦ ਪਰ ਸੋਭੈ ਖਰੇ। ਹੀਰੇ ਜਵਾਹਰਾਤਾਂ ਦੇ ਨਾਲ ਜੜੇ ਹੋਏ ਜਿਹੜੇ ਭੂਸ਼ਣ ਨੇ, ਭਾਵ ਕਿ ਗਹਿਣੇ ਨੇ, ਸਰੀਰ ਦੇ ਸਾਰੇ ਅੰਗਾਂ ਤੇ ਪਹਿਨੇ ਹੋਏ ਨੇ, ਪ੍ਰਕਾਸ਼ਮਈ ਹੋ ਕੇ ਬਹੁਤ ਹੀ ਸੋਭਾ ਪਾ ਰਹੇ ਨੇ। ਢਾਲ ਨੂੰ ਸੋਨੇ ਦੇ ਫੁੱਲ ਜੜੇ ਹੋਏ ਨੇ, ਉਹਨਾਂ ਨੂੰ ਮੋਢਿਆਂ ਦੇ ਉੱਤੇ ਸ਼ੋਭਿਤ ਕਰਨਾ ਕਰਿਆ ਹੈ। ਕੰਠਨ ਕੁੰਡਲ ਹਾਥ ਮਹਿ ਲੈ ਕੈ, ਪਿਤਾ ਗੁਰੂ ਕੋ ਬੰਦਨ ਕੈ ਕੈ। ਸਖਤ ਧਨੁੱਖ ਹੱਥ ਵਿੱਚ ਫੜ ਕਰਕੇ ਪਿਤਾ ਗੁਰੂ ਨੂੰ ਬੰਦਨਾ ਕਰਕੇ ਬਾਹਰ ਨਿਕਲ ਕੇ, ਨਿਕਸ ਬਹੀਰ ਹੋਇਓ ਮੰਗਾਇਓ, ਕਰ ਪ੍ਰਸਾਦਨਾ ਊਪਰ ਛਾਇਓ। ਬਾਹਰ ਨਿਕਲ ਕਰਕੇ ਘੋੜੇ ਨੂੰ ਮੰਗਵਾਇਆ ਹੈ ਔਰ ਪ੍ਰਛੰਦਨਾ ਕਰ ਕਰਕੇ, ਭਾਵ ਘੋੜੇ ਤੇ ਸਵਾਰ ਹੋ ਕਰਕੇ ਬੜੇ ਸਪੀਡ ਦੇ ਨਾਲ ਉਹਨੂੰ ਕਿਲੇ ਤੋਂ ਭਜਾ ਕੇ ਸਵਾਰ ਹੋ ਕੇ ਬਾਹਰ ਨੂੰ ਨਿਕਲੇ ਨੇ। ਪਰੀ ਦਬੋਚੈ ਗਰਜਿਓ ਭਾਰਾ, ਉੱਚੀ ਧੁਨ ਰਣਜੀਤ ਨਗਾਰਾ। ਰਣਜੀਤ ਨਗਾਰੇ ਨੂੰ ਦੋ ਚੋਬਾਂ ਵੱਜੀਆਂ ਨੇ, ਬੜੀ ਉੱਚੀ ਆਵਾਜ਼ ਦੇ ਨਾਲ ਗੱਜਿਆ ਹੈ। ਗੁਰਸੁਤ ਸੰਗ ਖਾਲਸਾ ਚੜ੍ਹਿਓ, ਸਤਰ ਹਸਤਨ ਪਰ ਚਾਵ ਨ ਬੜਿਓ। ਗੁਰੂ ਪੁੱਤਰ ਜੀ ਦੇ ਨਾਲ ਖਾਲਸਾ ਵੀ ਚੜ੍ਹ ਪਿਆ ਹੈ ਬੈਰੀ ਨੂੰ ਮਾਰਨ ਵਾਸਤੇ, ਬੜਾ ਚਾਅ ਵਧਿਆ ਹੋਇਆ ਹਿਰਦੇ ਦੇ ਅੰਦਰ। ਕਸ ਕਸ ਤੁਬਕਨ ਪਾਏ ਦਬੋਰੇ, ਨਿਕਸੇ ਭੀਮ ਚੰਦ ਜਿਸ ਓਰੇ। ਬੰਦੂਕਾਂ ਕਸ ਕਸ ਕੇ ਉਹਨਾਂ ਵਿੱਚ ਦੋ ਦੋ ਗੋਲੀਆਂ ਪਾਈਆਂ ਅਤੇ ਉਸ ਪਾਸੇ ਨੂੰ ਨਿਕਲ ਕਰੇ ਜਿੱਧਰ ਨੂੰ ਭੀਮ ਚੰਦ ਦਾ ਡੇਰਾ ਸੀ। ਪਿੱਛੇ ਉਦੇ ਸਿੰਘ ਸੋ ਕਹਿਓ, ਜਾਤ ਅਜੀਤ ਸਿੰਘ ਰਣ ਚਹਿਓ। ਉਧਰੋਂ ਪਿੱਛੇ ਭਾਈ ਉਦੇ ਸਿੰਘ ਨੇ ਵੀ ਕਿਹਾ, ਰਣਜੀਤ ਸਿੰਘ ਬੜੀ ਚਾਹਤ ਨਾਲ ਜੰਗ ਕਰਨਾ ਹੈ ਔਰ ਤੁਸੀਂ ਅੱਗੇ ਅੱਗੇ ਚੱਲੋ, ਅਸੀਂ ਤੁਹਾਡੇ ਮਗਰ ਹਾਂ। ਕਰੋ ਮੋਰਚਨ ਬਹੁਤ ਰਕਾਏ, ਅਸਵਾਰਨ ਦਲ ਮੈਂ ਸੋ ਮਾਈ। ਮੋਰਚਿਆਂ ਦੀ ਬਹੁਤ ਤਕੜਾਈ ਕਰੋ ਅਤੇ ਘੋੜ ਸਵਾਰ ਦਲ ਦੇ ਸਾਹਮਣੇ ਹੋ ਜਾਵੋ। ਏਕ ਤਮਾਚਾ ਰਣ ਕੋ ਮਾਰੋ, ਸਤਰੈ ਸੈਕਰੇ ਹੱਥ ਕਰ ਡਾਰੋ। ਰਣ ਖੇਤਰ ਦੇ ਵਿੱਚ ਇੱਕ ਵੱਡਾ ਹੱਲਾ ਮਾਰੋ ਤੇ ਸੈਂਕੜੇ ਵੈਰੀਆਂ ਨੂੰ ਇੱਕੋ ਵਾਰ 'ਚ ਮੁਕੋ ਦੇਵੋ। ਪੁੱਟ ਪੁਨ ਹਟ ਆਵੋ ਲੈ ਕਰ ਫਤਿਹ ਹੇਰਹਿ, ਗਿਰਪਤ ਨਿਜ ਭਟ ਹਤੇ। ਫਤਿਹ ਪ੍ਰਾਪਤ ਕਰ ਕਰਕੇ ਫਿਰ ਵਾਪਸ ਆ ਜਾਵੋ ਤਾਂ ਕਿ ਪਹਾੜੀ ਰਾਜੇ ਆਪਣੇ ਸੂਰਮਿਆਂ ਨੂੰ ਮਰਿਆ ਹੋਇਆ ਵੇਖ ਲੈਣ। ਸੁਣਤ ਉਦੈ ਸਿੰਘ ਬੰਦਨ ਕਰੇ, ਦਇਆ ਸਿੰਘ ਰਹੈ ਢਿੱਲ ਤਿਸ ਘਰੇ। ਇਹ ਸੁਣ ਕਰਕੇ ਭਾਈ ਉਦੈ ਸਿੰਘ ਨੇ ਬੰਦਨਾ ਕੀਤੀ। ਉਸੇ ਸਮੇਂ ਭਾਈ ਦਇਆ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਦੇ ਪਾਸ ਆਉਣਾ ਕਰਿਆ ਹੈ।
ਮੋਹਕਮ ਸਿੰਘ ਆਦਿ ਬੜ ਜੋਧਾ, ਆਲਮ ਸਿੰਘ ਧਰੇ ਬੜ ਕ੍ਰੋਧਾ। ਭਾਈ ਮੋਹਕਮ ਸਿੰਘ ਜੀ ਵੱਡੇ ਯੋਧੇ ਨੇ, ਭਾਈ ਆਲਮ ਸਿੰਘ ਜੀ ਬੜਾ ਕ੍ਰੋਧ ਧਾਰਨ ਕੀਤਾ ਹੈ। ਅਤੇ ਵੀਰ ਬਚਿੱਤਰ ਸਿੰਘ ਬੜ ਬਾਹੂ, ਮਾਨ ਸਿੰਘ ਗਮਨ ਹੋ ਰਣ ਮਾਹੂ। ਭਾਈ ਬਚਿੱਤਰ ਸਿੰਘ ਜੀ ਵੱਡਾ ਸੂਰਮਾ, ਲੰਮੀਆਂ ਬਾਹਾਂ ਵਾਲਾ। ਭਾਈ ਮਾਨ ਸਿੰਘ ਜੀ ਉਹ ਵੀ ਰਣ ਖੇਤਰ ਦੇ ਨਾਲ ਬਾਬਾ ਅਜੀਤ ਸਿੰਘ ਦੇ ਨਾਲ ਚੱਲਣਾ ਕਰਿਆ ਹੈ ਇਹਨਾਂ ਸਿੰਘਾਂ ਨੇ। ਮਟੂ ਸੇਵਾ ਸਿੰਘ ਮਝੈਲ, ਦੁਨੀ ਚੰਦ ਕੇ ਆਵਹਿ ਗੈਲ। ਮਝੈਲ ਸੇਵਾ ਸਿੰਘ ਵੀ ਮਟੂ ਦੁਨੀ ਚੰਦ ਦੇ ਪਾਸ ਆਇਆ ਤੇ ਸਭ ਸਵਾਰ ਹੋਏ ਤਬ ਗਏ ਗੁਰਨੰਦਨ ਸੰਗ ਮਿਲਤੈ ਭਏ। ਸਾਰੇ ਸਿੰਘ ਘੋੜ ਸਵਾਰ ਹੋ ਕਰਕੇ ਗੁਰੂ ਜੀ ਦੇ ਪੁੱਤਰ ਨੂੰ ਆ ਮਿਲੇ ਹਨ। ਕਿਸੂ ਕਮਾਨ ਬਾਣ ਧਰ ਲੀਨ, ਤੋਰ ਤੋਮਰ ਬਰਛੀ ਸਾਂਗ ਨਵੀਨ। ਕਿਸੇ ਨੇ ਕਮਾਨ ਵਿੱਚ ਤੀਰ ਨੂੰ ਧਾਰਿਆ ਹੈ, ਕਿਸੇ ਨੇ ਬਰਛਾ ਪਕੜਿਆ ਹੈ, ਕਿਸੇ ਨੇ ਭਾਲਾ ਪਕੜਿਆ ਹੈ, ਕਿਸੇ ਨੇ ਨੇਜਾ ਪਕੜਿਆ ਹੈ। ਨਿਕਸੇ ਅਨੰਦਪੁਰ ਕੋ ਛੋਰ, ਗਮਨੇ ਸਿੰਘ ਪਚੈ ਸੈ ਘੋਰ। ਅਨੰਦਪੁਰ ਨੂੰ ਇਹਨਾਂ ਸਿੰਘਾਂ ਨੇ ਛੱਡਣਾ ਕੀਤਾ, ਸਾਰੇ ਨਿਕਲ ਤੁਰੇ। 500 ਘੋੜ ਸਵਾਰ ਸਾਹਿਬਜ਼ਾਦਾ ਜੀ ਦੇ ਨਾਲ ਕਿਲ੍ਹੇ ਤੋਂ ਬਾਹਰ ਆਇਆ। ਸੁਣੋ ਪਹਾਰੀ ਗਜਿਓ ਨਗਾਰਾ, ਜੀਨ ਪਾਏ ਤਿਆਰੇ ਅਸਵਾਰਾ। ਜਦ ਪਹਾੜੀਆਂ ਨੇ ਨਗਾਰਾ ਵੱਜਦਾ ਸੁਣਿਆ ਨਾ, ਘੋੜਿਆਂ ਦੀ ਕਾਠੀਆਂ ਪਾ ਕੇ ਉਹ ਵੀ ਸਵਾਰ ਹੋ ਗਏ। ਹੋਤ ਮੋਰਚਨ ਜੁਧਿਰ ਲਾਏ, ਜਾਨੋ ਇਤ ਸੈਨਾ ਕੁਛ ਆਏ। ਮੋਰਚਿਆਂ ਵਿੱਚ ਵੱਖਰੀ ਲੜਾਈ ਹੋ ਰਹੀ ਸੀ। ਉਹਨਾਂ ਨੇ ਇਹ ਜਾਣਿਆ ਇੱਧਰ ਕੁਝ ਸੈਨਾ ਆ ਰਹੀ ਹੈ। ਗਮਨੇ ਗਹੇ ਕਮਾਨ ਤੁਫੰਗ, ਸਨਮੁਖ ਭਏ ਦੈ ਦਲ ਹਿਤ ਜੰਗ। ਕਮਾਨਾਂ ਤੇ ਬੰਦੂਕਾਂ ਫੜ ਕੇ ਚੱਲ ਚੱਲ ਪਏ ਨੇ। ਦੋਵੇਂ ਦਲ ਇੱਕ ਦੂਸਰੇ ਦੇ ਸਾਹਮਣੇ ਹੋ ਗਏ ਨੇ। ਇਤੇ ਥਾਉ ਮਚ ਰਹੀ ਲੜਾਈ, ਜਵਾਲਾਬਾਦ ਮਣੀ ਛੁਟ ਸੁਮਦਾਈ। ਕਈ ਥਾਵਾਂ ਦੇ ਲੜਾਈ ਮਚ ਗਈ ਸੀ, ਬੰਦੂਕਾਂ ਇਕੱਠੀਆਂ ਚੱਲ ਰਹੀਆਂ ਨੇ। ਇਤੈ ਸਿੰਘ ਕਰ ਹੇਲਾ ਪਰੇ, ਧਾਏ ਅਚਾਨਕ ਤਿਸ ਦਿਸ ਲਰੇ। ਇੱਧਰ ਸਿੰਘ ਵੱਡਾ ਹੱਲਾ ਕਰਕੇ ਪੈ ਗਏ ਨੇ, ਅਚਾਨਕ ਹਮਲਾ ਕਰਕੇ ਉਸ ਪਾਸੇ ਆ ਕੇ ਯੁੱਧ ਕੀਤਾ ਹੈ। ਕਿਉਂਕਿ ਜਦੋਂ ਸਾਰਾ ਘੋੜਸਵਾਰ ਔਰ ਬਾਬਾ ਅਜੀਤ ਸਿੰਘ ਜੀ ਨਾਲ ਪੰਜ ਪਿਆਰੇ ਸਾਹਿਬਾਨ ਨੇ ਜਾ ਕੇ ਧਾਵਾ ਬੋਲਿਆ ਤੇ ਇਤਨੀ ਘੋੜਿਆਂ ਦੀ ਧੂੜ ਹੋ ਗਈ ਕਿ ਬੈਰੀ ਨੂੰ ਇਹ ਸਿੰਘਾਂ ਨੂੰ ਦਿਖਾਈ ਨਹੀਂ ਦਿੱਤਾ ਗਾ। ਕਿਉਂਕਿ ਸਿੰਘ ਵੀ ਘੋੜੇ ਦੀ ਸਾਈਡ ਤੇ ਹੋ ਗਏ। ਜਦੋਂ ਬੈਰੀਆਂ ਨੇ ਵੇਖਿਆ ਵੀ ਘੋੜੇ ਤਾਂ ਇਕੱਲੇ ਹੀ ਆ ਰਹੇ ਆ, ਘੋੜੇ ਤਾਂ ਖਾਲੀ ਨੇ, ਇਕੱਲੇ ਘੋੜੇ ਆਉਣ ਦਾ ਕੀ ਮਤਲਬ? ਤੇ ਸਾਈਡਾਂ ਤੇ ਹੋ ਕੇ ਲਮਕ ਕਰਕੇ ਸਿੰਘਾਂ ਨੇ ਤੀਰਾਂ ਦਾ, ਬਰਛਿਆਂ ਦਾ ਜੋ ਹਮਲਾ ਕੀਤਾ ਹੈ, ਭਾਰੀ ਵਾਰ ਕਰਕੇ ਵੱਡੀ ਮਾਰ ਕੀਤੀ ਹੈ ਦੁਸ਼ਮਣ ਦੀ।
ਮਨੋ ਚੇਤ ਬਹਿ ਬਾਉ ਬਡੇਰਾ, ਸਿੰਘਣ ਕੋ ਦਲ ਜਲ ਥਲ ਪਰੇਰਾ। ਤੇ ਇਸ ਕਰਕੇ ਅਚਾਨਕ ਹਮਲਾ ਕਰਕੇ ਸਾਰੇ ਸਾਰੇ ਪਾਸੇ ਉਹਨੇ ਯੁੱਧ ਮਚਾਤਾ। ਮਾਨੋ ਕ੍ਰੋਧ ਰੂਪੀ ਚੇਤ ਹੀ ਹਵਾ ਬਣ ਕੇ ਸਿੰਘਾਂ ਦੇ ਦਲ ਰੂਪੀ ਬੱਦਲਾਂ ਨੂੰ ਪ੍ਰੇਰਣਾ ਕਰ ਰਹੀ ਹੈ। ਬਰਖਨ ਗੁਲਕਨ ਕਰਕਾ ਕੇਰੀ, ਪਰਬਤ ਲਰੈ ਕ੍ਰਿਖ ਪਾਕ ਘਨੇਰੀ। ਗੋਲੀਆਂ ਦੀ ਵਰਖਾ ਗੜਿਆਂ ਦੀ ਵਰਖਾ ਵਾਂਗ ਹੋਈ, ਪਹਾੜੀ ਬਹੁਤ ਪੱਕੀ ਖੇਤੀ ਵਾਂਗ ਤਬਾਹ ਹੋ ਗਈ। ਏਕ ਵਾਰ ਪਰ ਕਰੀ ਵਿਨਾਸਨ, ਕਕਰੀ ਤੁਪਕਨ ਬਾਣ ਸਨਾਸਨ। ਇੱਕ ਵਾਰ ਪਾ ਕੇ ਹੀ ਵਿਨਾਸ਼ ਕਰ ਦਿੱਤਾ। ਬੰਦੂਕਾਂ ਕੜਕ ਕੜਕ ਚੱਲਦੀਆਂ ਰਹੀਆਂ, ਕਮਾਨਾਂ ਦੇ ਵਿੱਚੋਂ ਤੀਰ ਸਰ ਸਰ ਕਰਕੇ ਨਿਕਲਦੇ ਰਹੇ। ਫੂਟੇ ਮੂੰਡ ਤੁੰਡ ਵਿਕਰਾਰੇ, ਸਰੋਤਣ ਛੂਟੇ ਮਨੋ ਪਨਾਰੇ। ਸਿਰ ਅਤੇ ਮੂੰਹ ਭਿਆਨਕ ਰੂਪ ਵਿੱਚ ਪਾਟ ਗਏ, ਲਹੂ ਇਸ ਤਰ੍ਹਾਂ ਵਗ ਉੱਠਿਆ ਮਾਨੋ ਪਰਨਾਲੇ ਚੱਲ ਪਏ ਨੇ। ਭੀਮ ਚੰਦ ਕੋ ਦਲ ਸਮਹਾਇਓ, ਦੁੱਧ ਬੰਤ ਢੋਲਨ ਬਿਰਦ ਬਜਾਇਓ। ਭੀਮ ਚੰਦ ਦਾ ਦਲ ਸਾਹਮਣੇ ਆਇਆ, ਉਹਨਾਂ ਨੇ ਢੋਲ ਨਗਾਰੇ ਬਹੁਤ ਵਜਾਏ। ਤਜੇ ਅਜੀਤ ਸਿੰਘ ਤਬ ਤੀਰ, ਬਿਧੇ ਬੀਰਨ ਘਣੇ ਸਰੀਰ। ਜਦ ਬਾਬਾ ਅਜੀਤ ਸਿੰਘ ਜੀ ਨੇ ਤੀਰ ਚਲਾਉਣੇ ਕੀਤੇ ਨਾ, ਬਹੁਤ ਸੂਰਮਿਆਂ ਦੇ ਸਰੀਰਾਂ ਨੂੰ ਬੰਨ੍ਹ ਕੇ ਤੀਰ ਚਲਾਏ। ਇੱਕ ਇੱਕ ਤੀਰ ਪੰਜਾਂ ਸੱਤਾਂ ਦਸਾਂ ਦੇ ਵਿੱਚ ਲੰਘਦਾ ਜਾ ਰਿਹਾ, ਇਤਨੀ ਜ਼ੋਰ ਨਾਲ ਇਤਨੇ ਬਲ ਦੇ ਨਾਲ ਤੀਰ ਚਲਾਏ ਆ। ਸੁਫੁੱਟ ਕੇ ਘੋਰਾ ਘੋਰ ਲਗੇ ਸਰ, ਗਿਰਤ ਪ੍ਰਿਥੀ ਪਰ ਪ੍ਰਾਨ ਪਰ ਹਰ। ਜਿਉਂ ਜਿਉਂ ਸੂਰਬੀਰਾਂ ਦੇ ਘੋੜਿਆਂ ਦੇ ਬੈਠਿਆਂ ਦੇ ਤੀਰ ਲੱਗਦੇ ਜਾ ਰਹੇ ਨਾ, ਧਰਤੀ ਤੇ ਡਿੱਗਦੇ ਜਾ ਰਹੇ ਨੇ, ਪ੍ਰਾਣਾਂ ਤੋਂ ਹੀਣੇ ਹੁੰਦੇ ਜਾ ਰਹੇ ਨੇ। ਬਹੁਤ ਚੰਚਲਾਤਾ ਕਹੈ ਚਲਾਵਣ, ਪਾਥਾ ਮਹਿ ਹੱਥ ਹੈ ਕਰ ਪਾਵਣ। ਬੜੀ ਚੰਚਲਤਾ ਦੇ ਨਾਲ ਤੀਰ ਚਲਾਉਂਦੇ ਹਨ, ਬਾਰ ਬਾਰ ਪੱਥੇ ਵਿੱਚ ਹੱਥ ਪਾਉਂਦੇ ਹਨ। ਸਰ ਨਿਕਾਸਣ ਬਹੁ ਮੈਂ ਬਗਰਾਵਣ, ਐਚ ਕਾਨ ਸਨ ਪਾਣ ਲਗਾਵਨ। ਤੀਰ ਕੱਢ ਕੇ ਚਿੱਲੇ ਵਿੱਚ ਜੋੜਦੇ ਸਨ, ਖਿੱਚਦੇ ਹੋਏ ਹੱਥਾਂ ਨੂੰ ਕੰਨਾਂ ਤੱਕ ਲਿਜਾਂਦੇ ਸਨ। ਇਤਨੀ ਬੜੇ ਬਲ ਦੇ ਨਾਲ ਜਿਹੜਾ ਤੀਰ ਆ ਛੱਡਦੇ ਨੇ। ਤਾਕਨ ਸਤਰਨ ਕੇ ਅੰਗ ਲਗਾਵਣ, ਜਾਨੋ ਪਰੇ ਨਾ ਗਣ ਕਹਿ ਗਾਵਣ। ਵੈਰੀ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਮਾਰਦੇ ਆ। ਇੰਨੀ ਵੱਡੀ ਗਿਣਤੀ ਵਿੱਚ ਵੈਰੀ ਮਾਰ ਦਿੱਤੇ ਕਿ ਪਤਾ ਹੀ ਨਹੀਂ ਲੱਗਾ ਕਿਤਨਿਆਂ ਕੁ ਨੂੰ ਢੇਰੀ ਕਰਤਾ। ਚੰਚਲ ਬਾਜੀ ਕਰਨ ਕੋ ਦਾਵਣ, ਵਿਚਰਤ ਰਿਪ ਕੋ ਬਾਰ ਬਚਾਵਣ। ਕਿਸ ਕਿਸ ਨੂੰ ਮਾਰਿਆ, ਚੰਚਲ ਘੋੜੇ ਨੂੰ ਟਪਾਉਂਦੇ ਨੇ, ਇੱਧਰ ਉੱਧਰ ਫਿਰਦੇ ਵੈਰੀਆਂ ਦਾ ਬਾਰ ਬਚਾਉਂਦੇ ਹੋਏ ਅਨੇਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਰਾਜ ਛੰਦ ਅਜੀਤ ਸਿੰਘ ਜੀਤ ਚਾਹੇ ਤੀਰ ਕੋ ਪਹਾਰਤੇ, ਤੁਫੰਗ ਏਕ ਸੰਗ ਸਿੰਘ ਸੂਰਮੇ ਸੰਘਾਰਤੇ। ਅਜੀਤ ਸਿੰਘ ਜਿੱਤ ਚਾਹੁੰਦੇ ਹੋਏ ਤੀਰਾਂ ਦੇ ਵਾਰ ਕਰ ਰਹੇ ਨੇ, ਇੱਕ ਇੱਕ ਬੰਦੂਕਾਂ ਨਾਲ ਸਿੰਘ ਸੂਰਮੇ ਵਾਰ ਕਰ ਰਹੇ ਨੇ। ਇਧਰੋਂ ਮਰੀ ਪਹਾਰ ਬਹਾਨੀ ਬੇਸਾਲ ਸੁਮਹਾਏ ਕੈ, ਸੋ ਬਾਰ ਏਕ ਬਾਰ ਗੋਰੀਐ ਅਨੇਕ ਹੀ ਚਲਾਏ ਕੈ। ਪਹਾੜੀ ਸੈਨਾ ਸਾਹਮਣੇ ਹੋ ਕੇ ਬਹੁਤ ਮਾਰੀ। ਫਿਰ ਵੈਰੀ ਨੇ ਇੱਕ ਵਾਰ ਵਿੱਚ ਹੀ ਅਨੇਕਾਂ ਗੋਲੀਆਂ ਚਲਾ ਦਿੱਤੀਆਂ ਕਿ ਚੱਲੀ ਸੋ ਬੇਗ ਸੂਕਤੀ ਲਗੀ ਤੁਰੰਗ ਆਏ ਕੈ, ਗਿਰਿਓ ਸੋ ਜੰਗ ਹਿਤ ਮੈਂ ਸੋ ਦੋਏ ਘਾਵ ਖਾਏ ਕੈ। ਬੜੀ ਤੇਜ਼ੀ ਨਾਲ ਸ਼ੂਕਦੀਆਂ ਹੋਈਆਂ ਗੋਲੀਆਂ ਅਜੀਤ ਸਿੰਘ ਜੀ ਦੇ ਘੋੜੇ ਨੂੰ ਜਾ ਲੱਗੀਆਂ। ਘੋੜਾ ਜ਼ਖਮੀ ਹੋ ਗਿਆ, ਰਣ ਖੇਤਰ ਦੇ ਵਿੱਚ ਡਿੱਗ ਪਿਆ। ਅਜੀਤ ਸਿੰਘ ਛੋਰ ਅੰਗ ਆਪਣੇ ਬਚਾਏ ਕੈ, ਖਰੋ ਚਰਨਨ ਭਾਰ ਫਿਰ ਬਾਨ ਕੋ ਲਗਾਏ ਕੈ। ਅਜੀਤ ਸਿੰਘ ਨੇ ਘੋੜੇ ਨੂੰ ਛੱਡ ਦਿੱਤਾ, ਆਪਣੇ ਅੰਗਾਂ ਨੂੰ ਬਚਾਉਣਾ ਕੀਤਾ ਹੈ। ਫਿਰ ਤੀਰ ਕਮਾਨ ਚਲਾ ਕਰਕੇ ਆਪਣੇ ਪੈਰਾਂ ਤੇ ਖੜੇ ਹੋ ਕਰਕੇ ਬੈਰੀ ਦਾ ਨਾਸ਼ ਕਰਨਾ ਕਰਿਆ। ਪਹੁੰਚ ਕੈ ਸੋ ਦਾਸ ਆਏ ਬਾਜ ਉਰ ਦੀਨਿਓ, ਕਰੀ ਸਤਾਬ ਦੁਰਾ ਕੈ ਰਕਾਬ ਪਾਏ ਲੀਨਿਓ। ਸੇਵਕ ਨੇ ਪਹੁੰਚ ਕੇ ਫਿਰ ਇੱਕ ਘੋੜਾ ਹੋਰ ਲਿਆ ਦਿੱਤਾ ਤੇ ਸਾਹਿਬਜ਼ਾਦਿਆਂ ਨੇ ਛੇਤੀ ਨਾਲ ਦੌੜ ਕੇ ਰਕਾਬ ਦੇ ਵਿੱਚ ਆਪਣਾ ਪੈਰ ਟਿਕਾ ਕਰਕੇ ਤੁਰੰਤ ਘੋੜੇ ਤੇ ਸਵਾਰ ਹੋ ਗਏ ਹਨ। ਔਰ ਹੈ ਤਤਕਾਲ ਹੀ ਚਲਾਏ ਕੋ ਚਲਾਏ ਕੈ, ਪਹਾਰ ਬਾਨ ਫੇਰ ਤਾਕ ਤਾਕ ਸਤਰਨ ਘਾਏ ਕੈ। ਫਿਰ ਘੋੜੇ ਤੇ ਸਵਾਰ ਹੋ ਕਰਕੇ ਘੋੜੇ ਨੂੰ ਇੱਧਰ ਉੱਧਰ ਚਲਾਉਂਦੇ ਹੋਏ ਤੀਰਾਂ ਨੂੰ ਚਲਾ ਚਲਾ ਕਰਕੇ ਬੈਰੀ ਦਾ ਬਿੰਨ ਬਿੰਨ ਕੇ ਨਾਸ਼ ਕਰ ਰਹੇ ਨੇ। ਸਮੂਹ ਸਿੰਘ ਆਗਰਿਆ ਹੈਤ ਫੰਗ ਸੰਗ ਭੰਗ ਕੈ, ਰੱਖੇ ਟਿਕਾਏ ਥਾਹੀ ਬਦੇ ਸਤਰ ਜੰਗ ਕੈ। ਸਾਰੇ ਸਿੰਘਾਂ ਨੇ ਅੱਗੇ ਹੋ ਕਰਕੇ ਬੰਦੂਕਾਂ ਨਾਲ ਮਾਰ ਕੇ ਪਹਾੜੀਆਂ ਨੂੰ ਉੱਥੇ ਹੀ ਟਿਕਾ ਰੱਖਿਆ ਹੈ, ਅੱਗੇ ਨਾ ਵਧਣ ਦਿੱਤੇ। ਨਿਸ਼ਾਨ ਮਾਨ ਸਿੰਘ ਲੈ ਦਿਓ ਸੋ ਚੀਰ ਛੋਰ ਕੈ, ਤੋ ਪਾਏ ਕੈ ਤੁਰੰਗ ਕੋ ਚੁਹੰਤ ਹੇਲ ਦਰੋਰ ਕੈ। ਭਾਈ ਮਾਨ ਸਿੰਘ, ਭਾਈ ਨਿਸ਼ਾਨ ਸਿੰਘ ਨੇ ਫਰੇਰੇ ਘੋ ਖੋਲ ਦਿੱਤੇ, ਘੋੜੇ ਨੂੰ ਕੁਦਾ ਕੇ ਦੌੜ ਕੇ ਹਿਲਾਣਾ ਚਾਹਿਆ। ਤੋ ਪ੍ਰਕਾਰ ਮਾਰ ਮਾਰ ਕੋ ਭਰੇ ਸੋ ਏਕ ਬਾਰ ਹੀ, ਬਜਾਏ ਜੰਗ ਜੀਤ ਕੋ ਨਿਦਾਨ ਕੈ ਉਚਾਰਹਿ। ਮਾਰ ਲਵੋ, ਮਾਰ ਲੋ ਪੁਕਾਰ ਕੇ ਇੱਕ ਵਾਰ ਫੇਰ ਇਹ ਜੰਗ ਦੇ ਵਿੱਚ ਰੌਲਾ ਪੈ ਗਿਆ। ਜੰਗ ਜਿੱਤਣ ਵਾਸਤੇ ਨਗਾਰੇ ਵਜਾਏ, ਨਾਨ ਸ਼ਬਦ ਉਚਾਰਨ ਕੀਤੇ ਗਏ। ਕਰੰਤ ਰੇਲ ਪੇਲ ਕੋ ਪ੍ਰਵੇਸ਼ ਹੋਏ ਸੂਰਮੇ, ਤੁਫੰਗ ਤੀਰ ਮਾਰ ਕੈ ਮਿਲਾਏ ਬੀਰ ਧੂਰਮੇ।
ਬੈਰੀਆਂ ਨੂੰ ਰੇਲ ਪੇਲ ਕਰਦੇ ਡੇਗਦੇ ਹੋਏ ਸੂਰਮੇ ਬੈਰੀਆਂ ਦੇ ਵਿੱਚ ਪ੍ਰਵੇਸ਼ ਕਰ ਗਏ। ਗੋਲੀਆਂ ਅਤੇ ਤੀਰ ਮਾਰ ਮਾਰ ਕੇ ਵੈਰੀ ਨੂੰ ਧੂੜ 'ਚ ਮਿਲਾ ਦਿੱਤਾ ਹੈ। ਕਿਰਪਾਨ ਖੈਚ ਮਿਆਨ ਕੋ ਕੜਾ ਕੜੀ ਮਚਾਏ ਕੈ, ਬਹੰਡ ਰੰਡ ਰੁੰਡ ਮੁੰਡ ਪੁੰਡ ਪੁੰਡ ਕੇ ਪਲਾਏ ਕੈ। ਮਿਆਨ ਦੇ ਵਿੱਚੋਂ ਕਿਰਪਾਨ ਖਿੱਚ ਕੇ ਕੜਾਕ ਦੀ ਆਵਾਜ਼ ਜਿਹੜੀ ਮਚਾ ਦਿੱਤੀ ਹੈ। ਕਿਸੇ ਵੈਰੀ ਦਾ ਸਿਰ ਕੱਟਿਆ, ਕਿਸੇ ਦਾ ਮੂੰਹ ਕੱਟਿਆ, ਕਿਸੇ ਦਾ ਮੋਢਾ ਕੱਟਿਆ, ਕਿਸੇ ਦੇ ਮੂੰਹ ਪੀਲੇ ਕਰਕੇ ਉਹਨੂੰ ਭਜਾ ਦਿੱਤਾ ਹੈ। ਪ੍ਰਚੰਡ ਹੀ ਘੁਮੰਡ ਪਾਏ ਗੰਡ ਦੂਮ ਦੂਤ ਕਾ ਧਾਏ ਕੈ, ਕਟੰਤ ਕੰਠ ਕੰਧ ਬਾਹੁ ਬੰਡ ਕੁਰਸਾਏ ਕੈ। ਬੈਰੀਆਂ ਨੂੰ ਭਜਾ ਕੇ ਉਹਦੇ ਦੰਦ ਖੱਟੇ ਕਰਕੇ ਗੁੱਸੇ ਵਿੱਚ ਆ ਕੇ ਕਿਸੇ ਦਾ ਮੋਢਾ, ਕਿਸੇ ਦੀਆਂ ਬਾਹਾਂ, ਕਿਸੇ ਦੀਆਂ ਗਲਾਂ, ਕਿਸੇ ਦੀਆਂ ਲੱਤਾਂ ਵੱਢ ਦਿੱਤੀਆਂ ਨੇ। ਬਲੋ ਬਲੋਕ ਵੀਰ ਖਾਲਸਾ ਕਿਰਪਾਨ ਕੋ ਘੁਮੰਡ ਕੈ, ਪਰੇ ਸੋ ਏਕ ਬਾਰ ਹੀ ਅਨੇਕ ਹੂੰ ਵਿਹੰਡ ਕੈ। ਸੂਰਬੀਰ ਖਾਲਸੇ ਦੇ ਕਿਰਪਾਨਾਂ ਦੇ ਘੁਮੰਡ ਨੂੰ ਵੇਖ ਕੇ ਜਿਨ੍ਹਾਂ ਨੇ ਇੱਕ ਵਾਰ ਪੈ ਕੇ ਅਨੇਕਾਂ ਨਾਸ ਕਰ ਦਿੱਤੇ ਨੇ ਨਾ, ਜਿਨ੍ਹਾਂ ਦੇ ਜ਼ਬਰਦਸਤ ਜ਼ੋਰ ਪਾਇਆ ਸੀ। ਪ੍ਰਚੰਡ ਉਜ ਕੀਨ ਤੁੰਡ ਮੋਰ ਕਰ ਪੂਨਿਓ, ਪਲਾਏ ਕੰਡ ਦੇਖ ਵੀਰ ਧੀਰਜੰ ਸੂਨਿਓ। ਜ਼ਬਰਦਸਤ ਜਿਨ੍ਹਾਂ ਨੇ ਜ਼ੋਰ ਪਾਇਆ ਸੀ ਨਾ, ਵੈਰੀ ਦੇ ਮੂੰਹਾਂ ਨੂੰ ਮੋੜ ਦਿੱਤਾ, ਤਾਂ ਵੈਰੀ ਮੂੰਹ ਮੋੜ ਕੇ ਭੱਜ ਉੱਠਿਆ ਹੈ। ਕਿਸੇ ਨੇ ਵੀ ਧੀਰਜ ਧਾਰਨ ਨਹੀਂ ਕੀਤਾ, ਸਾਰੇ ਸਿੰਘਾਂ ਦੇ ਅੱਗੇ ਭੱਜ ਉੱਠੇ ਨੇ। ਨਿਹਾਰਤੇ ਨਾ ਮੋਰ ਨੈਣ ਤਰਾਸ ਕੈ ਵਿਸਾਲ ਤੇ, ਬਚੇ ਰਹੇ ਪਲਾਏ ਜੇ ਲਰੇ ਜੋ ਮੇਲ ਕਾਲ ਤੇ। ਇੰਨਾ ਡਰੇ ਹੋਏ ਸਨ ਕਿ ਪਿੱਛੇ ਮੁੜ ਕੇ ਵੀ ਨਹੀਂ ਵੇਖਦੇ। ਜਿਹੜੇ ਭੱਜ ਗਏ ਉਹ ਬਚੇ ਰਹੇ, ਪਰ ਜਿਹੜੇ ਅੜ ਗਏ ਉਹ ਮੌਤ ਦੇ ਘਾਟ ਉਤਾਰੇ ਗਏ। ਹਿਤੋ ਸੋ ਦੂਰ ਕੇਸਰੀ ਬਲੋਕਲ ਸੂਰ ਭਾਜਤੇ, ਲਏ ਸਮੂਹ ਸੂਰਮੇ ਮਿਲੇ ਸੋ ਸਿੰਘ ਗੁਜਾਰਤੇ। ਕੇਸਰੀ ਚੰਦ ਨੇ ਆਪਣੇ ਸੂਰਮਿਆਂ ਨੂੰ ਦੂਰੋਂ ਭੱਜਦਾ ਵੇਖਿਆ ਤੇ ਉਸ ਨੇ ਆਪਣੇ ਸਾਰੇ ਸੂਰਮੇ ਲਏ ਤੇ ਗੱਜਦਿਆਂ ਹੋਇਆਂ ਸਿੰਘਾਂ ਨੂੰ ਆ ਮਿਲਿਆ। ਕੁਢੰਦ ਐਚ ਐਚ ਕੈ ਪਹਾਰ ਬਾਨ ਕਾਲ ਕੋ, ਅਰਿਓ ਨ ਆਗਿਆ ਆਏ ਕੈ ਹਜ਼ਾਰ ਜੋਧ ਨਾਲ ਕੋ। ਉਹ ਧਨੁੱਖ ਖਿੱਚ ਖਿੱਚ ਕੇ ਮਾਰੂ ਤੀਰ ਮਾਰਦਾ, ਉਹ ਹਜ਼ਾਰਾਂ ਯੋਧਿਆਂ ਨਾਲ ਲੜਦਾ ਅੱਗੇ ਆ ਕੇ ਅੜ ਗਿਆ। ਜਥਾ ਪਹਾਰ ਜਾਵਤੋ ਗਰੀਨ ਤੇ ਸਥਿਤ ਹੈ, ਤਥਾ ਥਿਰਤ ਖਾਲਸਾ ਚਾਹਤ ਚੀਤ ਜਿਤ ਹੈ। ਅੜ ਗਿਆ ਆ ਕੇ ਖਾਲਸੇ ਦੇ ਨਾਲ, ਪਹਾੜ ਵਾਂਗ ਅੜਿਆ ਤੇ ਆਪਣੀ ਜਿੱਤ ਚਾਹੁੰਦਾ ਸੀ ਉਹ।
ਰਿਪੂ ਨਾ ਕਾਟ ਸੈਕਰੇ ਸਰੀਰ ਘਾਇ ਖਾਇ ਕੈ, ਮਰੇ ਬਹੁਰ ਬੀਰ ਸ੍ਰੀ ਫਤਿਹ ਕੋ ਪਾਇ ਕੈ। ਆਪਣੇ ਸਰੀਰਾਂ ਉੱਤੇ ਜ਼ਖਮ ਸਹਾਰਦੇ ਹਜ਼ਾਰਾਂ ਬੈਰੀਆਂ ਨੂੰ ਮਾਰਿਆ ਸੂਰਬੀਰ, ਫਿਰ ਫਤਿਹ ਪਾ ਕੇ ਮੁੜ ਪਏ ਅਤੇ ਜ਼ਖਮੀਆਂ ਨੂੰ ਸੰਭਾਲ ਕੇ ਹੌਲੀ ਹੌਲੀ ਸਣੇ ਸਣੇ ਹਟਲ ਘਾਲਾਨ ਕੋ ਸੰਭਾਲ ਕੈ, ਥਿਰੇ ਅਸਥਾਨ ਆਪਣੇ ਸਮੂਹ ਧੀਰ ਧਿਰਾਇ ਕੈ। ਸਿੰਘਾਂ ਨੇ ਅਨੇਕਾਂ ਵੈਰੀਆਂ ਦਾ ਨਾਸ ਕੀਤਾ, ਫਤਿਹ ਪਾ ਕਰਕੇ ਵਾਪਸ ਆਪਣੇ ਜਿਹੜੇ ਨਾਲ ਦੇ ਸਾਥੀ ਜਿਹੜੇ ਜ਼ਖਮੀ ਹੋ ਗਏ ਉਹਨਾਂ ਦੀ ਸੰਭਾਲ ਕਰਨੀ ਕੀਤੀ ਹੈ। ਮੁੜ ਆਪਣੇ ਸਥਾਨਾਂ ਤੇ ਆ ਕੇ ਧੀਰਜ ਧਾਰ ਕੇ ਖਲੋ ਗਏ ਨੇ। ਤੁਫੰਗ ਸੰਗ ਅੰਗ ਭੰਗ ਕੈ ਵਿਸਾਲ ਹੀ, ਕਈ ਹਜ਼ਾਰ ਉਰੜੇ ਅਨੇਕ ਹੇਲ ਘਾਲ ਹੀ। ਬੰਦੂਕਾਂ ਦੇ ਨਾਲ ਬਹੁਤ ਅੰਗ ਬਾਹਾਂ ਵਿਸਾਲ ਨਸ਼ਟ ਕੀਤੀਆਂ। ਕਈ ਹਜ਼ਾਰਾਂ ਪਹਾੜੀਆਂ ਅਨੇਕਾਂ ਹੱਲੇ ਕਰਕੇ ਖਾਲਸੇ ਵੱਲ ਆਏ, ਪਰ ਗੋਲੀਆਂ ਚਲਾ ਕੇ ਉਹਨਾਂ ਨੂੰ ਦੂਰ ਹੀ ਖਾਲਸੇ ਨੇ ਰੱਖਿਆ। ਖਰੇ ਕਰੇ ਸੋ ਦੂਰ ਹੀ ਪਹਾਰ ਗੋਰਨ ਕੋ, ਸਮੀਪ ਹੋਏ ਪਾਏ ਨਾ ਪਹਾਰੈ ਪ੍ਰਵਾਨ ਕੋ। ਖਾਲਸੇ ਨੇ ਗੋਲੀਆਂ ਚਲਾ ਕੇ ਪਹਾੜੀ ਜਿੰਨੇ ਵਾਰੀ ਵੀ ਹੱਲਾ ਬੋਲ ਕੇ ਆਏ ਉਹਨਾਂ ਨੂੰ ਦੂਰ ਰੱਖਿਆ, ਕਿਸੇ ਵੀ ਪਹਾੜੀਏ ਨੂੰ ਆਪਣੇ ਨੇੜੇ ਢੁਕਣ ਨਾ ਦਿੱਤਾ। ਸਿੰਘ ਮਾਰਨ ਵਾਲਿਆਂ ਨੂੰ ਮਾਰਦੇ ਹੀ ਆਏ। ਮਚਿਓ ਸੋ ਜੁਧ ਕ੍ਰੋਧ ਕੈ ਤੁਫੰਗ ਸੰਗ ਘਾਏ ਹੀ, ਮਰੇ ਮਰੇ ਅਨੇਕ ਹੀ ਲਹੂ ਪ੍ਰਵਾਹ ਜਹਾਏ ਹੀ। ਬੜਾ ਕ੍ਰੋਧਮਈ ਯੁੱਧ ਮਚ ਉੱਠਿਆ, ਬੰਦੂਕਾਂ ਦੇ ਨਾਲ ਇੱਕ ਦੂਸਰੇ ਨੂੰ ਘਾਇਲ ਕਰਦੇ ਹੋਏ ਅਨੇਕਾਂ ਜਿਹੜੇ ਸੈਨਾ ਸੀ, ਯੋਧੇ ਸੀ, ਉਹ ਮਾਰੇ ਗਏ, ਲਹੂ ਦੇ ਪ੍ਰਵਾਹ ਚੱਲ ਪਏ। ਸੋ ਭੂਤ ਪ੍ਰੇਤ ਜੋਗਨੀ ਸਿੰਘ ਸਿਰਗਾਲ ਮਾਸ ਖਾਵਤੇ, ਪੁਕਾਰ ਕਾਕ ਕੰਕਰੀ ਕਰਾਲ ਹੀ ਸੁਣਾਵਤੇ। ਭੂਤ ਪ੍ਰੇਤ ਜੋਗਣੀਆਂ ਗਿੱਦੜ ਮਾਸ ਖਾਣ ਲੱਗੇ, ਕਾਂ ਇੱਲਾਂ ਵਿਕਰਾਲ ਰੂਪ ਵਿੱਚ ਉੱਚੀ ਉੱਚੀ ਬੋਲ ਬੋਲ ਕੇ ਸੁਣਾਉਣ ਲੱਗੇ। ਤੁਫੰਗ ਅੰਗ ਭੰਗ ਤੇ ਕੇਤਕ ਸ਼ੂਸ਼ਸ਼ ਟੋਲਤੇ, ਕੱਟੇ ਸਰੀਰ ਹੱਥ ਪਾਏ ਕੋਟ ਦੀਨ ਬੋਲਤੇ। ਘੋੜੇ ਦੇ ਅੰਗਾਂ ਨੂੰ ਨਾਸ ਕਰ ਦਿੰਦੇ ਸਨ, ਕਈ ਘੋੜੇ ਖਾਲੀ ਹੀ ਡੋਲਦੇ ਫਿਰਦੇ ਨੇ, ਕਈਆਂ ਦੇ ਸਰੀਰਾਂ ਦੇ ਹੱਥ ਪੈਰ ਕੱਟੇ ਹੋਏ ਨੇ। ਵਿਸਾਲ ਹੈ ਵਿਸਾਲ ਹੀ ਕਰਾਲ ਵਿੱਚ ਹੇਤ ਕੇ, ਕਹਾਲ ਤੇ ਪੁਕਾਰ ਤੇ ਮਰੰਤ ਸੁਆਮੀ ਹੇਤ ਕੇ। ਕਈ ਦੀਨ ਹੋ ਕੇ ਬੋਲਦੇ ਨੇ, ਬਹੁਤ ਯੋਧੇ ਵਿਸਾਲ ਹੋਏ ਵਿਕਰਾਲ ਰੂਪ ਵਿੱਚ ਰਣ ਖੇਤਰ ਦੇ ਵਿੱਚ ਹੀ ਪਏ ਹੋਏ ਨੇ। ਉਹ ਕੁਰਾਹੁਣਾ ਚਾਹੁੰਦੇ ਨੇ, ਪੁਕਾਰਦੇ ਨੇ, ਆਪਣੇ ਸੁਆਮੀ ਵਾਸਤੇ ਮਰ ਗਏ ਨੇ।
ਲਰਤ ਏਵ ਰੀਤ ਸੋ ਪ੍ਰਾਣ ਮੰਦ ਹੋਇਓ, ਪ੍ਰਗੋਪ ਮਾਰਤੰਡ ਭਾਵ ਭਿਆ ਸੰਗ ਸੋਇਓ। ਇਸ ਤਰ੍ਹਾਂ ਲੜਾਈਆਂ ਦੀ ਲੜਾਈ ਲੜਦਿਆਂ ਹੀ ਪ੍ਰਕਾਸ਼ ਘਟ ਗਿਆ, ਸੂਰਜ ਛਿਪਣ ਲੱਗ ਗਿਆ, ਭਿਆਨਕ ਸੰਝ ਹੋ ਗਈ ਹੈ। ਫਿਰੰਤ ਰੁਦਰ ਰੁਦਰ ਵੇਗ ਸੰਗ ਲੇ ਗਣਾਏ ਕੋ, ਟਿਕੇ ਸਮੂਹ ਸੂਰਮੇ ਸਥਾਨ ਮੋਰਚਾਨ ਕੋ। ਜਦੋਂ ਜੰਗ ਕਰਦਿਆਂ ਅਨੇਕਾਂ ਯੋਧਿਆਂ ਦਾ ਨਾਸ ਹੋ ਗਿਆ, ਉਧਰ ਨੂੰ ਸੂਰਜ ਵੀ ਢਲਣ ਲੱਗ ਗਿਆ, ਸ਼ਾਮਾਂ ਦਾ ਵਕਤ ਹੋ ਗਿਆ ਜਦੋਂ, ਤੇ ਰੁਦਰ ਆਪਣੇ ਬਹੁਤ ਗਣ ਨਾਲ ਲੈ ਕਰਕੇ ਭਿਆਨਕ ਰੂਪ ਵਿੱਚ ਫਿਰ ਆ ਗਿਆ। ਸਾਰੇ ਸੂਰਮੇ ਜਿਹੜੇ ਭਾਵ ਕਿ ਸ਼ਾਮਾਂ ਜਦੋਂ ਢਲ ਗਈਆਂ, ਕ੍ਰੋਧ ਵੀ ਸ਼ਾਂਤ ਹੋਣ ਲੱਗਿਆ ਤੇ ਸਾਰੇ ਸੂਰਮਿਆਂ ਨੇ ਯੁੱਧ ਦੀ ਜਿਹੜੀ ਸੀਗੀ ਰਣ ਦੀ ਵਿੱਚ ਜਿਹੜਾ ਆਰੰਭਿਆ ਹੋਇਆ ਸੀ ਉਹਨੂੰ ਵਿਸਰਾਮ ਦੇਣਾ ਕੀਤਾ ਹੈ। ਜਿੰਨੇ ਵੀ ਨਾਲ ਦੇ ਸਿੰਘ, ਨਾਲ ਦੇ ਸਿਪਾਹੀ, ਨਾਲ ਦੇ ਸੂਰਮੇ ਜਿਹੜੇ ਸ਼ਹੀਦੀ ਪਾ ਗਏ ਉਹਨਾਂ ਦਾ ਸੰਸਕਾਰ, ਜਿਹੜੇ ਜ਼ਖਮੀ ਹੋ ਗਏ ਉਹਨਾਂ ਨੂੰ ਵਾਪਸ ਮੋਰਚਿਆਂ ਵਿੱਚ ਲਿਆ ਕਰਕੇ ਉਹਨਾਂ ਦਾ ਉਪਚਾਰ ਕਰਨਾ ਕੀਤਾ ਹੈ। ਬਾਕੀ ਜਿਹੜੇ ਜਿੰਦੇ ਰਹਿ ਗਏ ਉਹ ਵੀ ਆਪਣੇ ਮੋਰਚਿਆਂ 'ਚ ਆ ਕੇ ਬੈਠਣਾ ਕਰਦੇ ਨੇ। ਫਿਰੇ ਸੋ ਆਪ ਆਪ ਕੋ ਸੰਭਾਲ ਘਲਾਇਨ ਕੋ, ਬਿਬੋਚਲ ਭੀਮ ਚੰਦ ਬ੍ਰਿੰਦ ਬੀਰ ਮਿਰਤਕਾਨ ਕੋ। ਭੀਮ ਚੰਦ ਆਪ ਫਿਰ ਕੇ ਜ਼ਖਮੀਆਂ ਨੂੰ ਸੰਭਾਲ ਰਿਹਾ ਸੀ। ਭੀਮ ਚੰਦ ਨੇ ਬਹੁਤ ਮਾਰੇ ਗਿਆਂ ਨੂੰ ਵੀ ਵੇਖਿਆ, ਬੜਾ ਦੁੱਖ ਧਾਰਨ ਕੀਤਾ ਹੈ। ਸੰਚਤ ਸੋਕ ਧਾਰਤੋ ਕਹੇ ਸੋ ਕਹੇ ਨਾ ਕਹਾਉ ਪਾਸ ਹੀ, ਲਰ ਜੋ ਏਵ ਨੀਤ ਹੀ ਨਹੀਂ ਜੀਤ ਹੋਤ ਆਸ ਹੀ। ਪਰ ਕਿਸੇ ਪਾਸ ਕੁਝ ਕਹਿੰਦਾ ਨਹੀਂ ਸੀ। ਜੇ ਇਸ ਨੀਤੀ ਨਾਲ ਲੜਦੇ ਰਹੇ ਤਾਂ ਜਿੱਤਣ ਦੀ ਕੋਈ ਆਸ ਹੀ ਨਹੀਂ ਹੈ। ਇਸ ਤਰ੍ਹਾਂ ਸਾਡੇ ਜਿਹੜੇ ਸੂਰਮੇ ਆ, ਸਾਡੇ ਸੂਰਵੀਰ ਆ, ਸਾਡੀ ਸੈਨਾ ਜੇ ਮਰਦੀ ਰਹੀ, ਮਨ 'ਚ ਵਿਚਾਰ ਕਰਦਾ ਹੈ ਸਾਡੀ ਜਿੱਤ ਮੁਮਕਿਨ ਨਹੀਂ ਹੈ, ਅਸੀਂ ਹਾਰੇ ਹਾਰੇ ਹਾਂ, ਸਾਡਾ ਜਿੱਤਣਾ ਸੰਭਵ ਨਹੀਂ ਹੈ। ਫਿਰੇ ਸੋ ਆਪ ਆਪ ਕੋ ਸੰਭਾਲ ਘਾਇਲ ਕੋ। ਸਾਰਾ ਫਿਰ ਫਿਰ ਕਰਕੇ ਉਹਨੇ ਆਪਣੇ ਜਿਹੜੇ ਜ਼ਖਮੀ ਸਾਥੀਆਂ ਨੂੰ ਉਹ ਭੀਮ ਚੰਦ ਆਪ ਸੰਭਾਲ ਕਰ ਰਿਹਾ ਹੈ, ਸਾਰਿਆਂ ਨੂੰ ਦੇਖ ਰਿਹਾ, ਜਿਹੜੇ ਮਰ ਗਏ ਨੇ ਉਹਨਾਂ ਦਾ ਬਹੁਤ ਵੱਡਾ ਕਰਕੇ ਦੁੱਖ ਮਨਾਉਣਾ ਕਰ ਰਿਹਾ ਹੈ। ਕਰੇ ਇਕੱਤਰ ਆਨ ਕੈ ਅੰਬਾਰ ਦਹਿ ਲਾਗਿਓ, ਮਾਂਗਿਓ ਕਟਾਕਨ ਤਾਤ ਕਾਲ ਦੀਨ ਦਾਗਿਓ। ਲੋਥਾਂ ਦੇ ਅੰਬਾਰ ਇਕੱਠੇ ਕੀਤੇ, ਵੱਡਾ ਢੇਰ ਲਗਾ ਕਰਕੇ ਲੱਕੜੀਆਂ ਮੰਗਵਾ ਕਰਕੇ ਤੁਰੰਤ ਉਹਨਾਂ ਲੋਥਾਂ ਦਾ ਸੰਸਕਾਰ ਕਰਨਾ ਕਰਿਆ ਹੈ। ਵਿਸਾਲ ਸੋਕ ਧਾਰ ਕੈ ਸਿੰਚਤ ਰਾਤ ਹੋਏ ਕੈ, ਕਾ ਸ਼ੂਕ ਖਾਨ ਪਾਨ ਕੈ ਰਹਿਓ ਪਰੰਗ ਸੋਏ ਕੈ। ਵੱਡਾ ਦੁੱਖ ਧਾਰ ਕਰਕੇ ਜਾਂ ਚਿੰਤਾ ਸਹਿਤ ਹੋ ਕਰਕੇ ਕੁਝ ਖਾ ਪੀ ਕੇ ਪਲੰਗ ਕੇ ਸੌਂ ਗਿਆ ਹੈ। ਸਾਰਾ ਵਰਤਾਂਤ ਉਹਨੇ ਅੱਖੀਂ ਦੇਖਿਆ।
ਔਰ ਨਾਲ ਦੇ ਨੇ ਸਲਾਹ ਕੀਤੀ, ਜਿਹੜਾ ਤਰੀਕਾ, ਜਿਹੜਾ ਢੰਗ ਆਪਾਂ ਵਰਤ ਰਹੇ, ਇਸ ਤਰ੍ਹਾਂ ਆਪਣਾ ਜਿੱਤਣਾ ਸੰਭਵ ਨਹੀਂ ਹੈ। ਗੁਰੂ ਸਾਡੇ ਤੇ ਭਾਰੀ ਪੈ ਰਿਹਾ, ਸੈਨਾ ਸਾਡੇ ਤੇ ਭਾਰੀ ਪੈ ਰਹੀ ਹੈ ਤੇ ਸਾਡੇ ਕਿਤਨੇ ਸੂਰਬੀਰ, ਕਿਤਨੀ ਸੈਨਾ ਮਾਰੀ ਗਈ ਹੈ, ਇਤਨਾ ਢੇਰ ਲੱਗ ਗਿਆ, ਅੰਬਾਰ ਲੱਗ ਗਿਆ ਤੇ ਇਸ ਤਰ੍ਹਾਂ ਅਸੀਂ ਜਿੱਤ ਹੀ ਨਹੀਂ ਸਕਦੇ ਗੇ। ਤਾਂ ਇਸ ਤਰ੍ਹਾਂ ਉਹ ਮਨ ਦੇ ਵਿੱਚ ਵਿਚਾਰਾਂ ਕਰਦੇ, ਸਾਰਿਆਂ ਦਾ ਸਸਕਾਰ ਕਰਾ ਕੇ ਜੋ ਬਚੇ ਸਿੰਘ ਸੀਗੇ ਔਰ ਆਪਣਾ ਭੋਜਨ ਪਾਣੀ ਰਾਤ ਦਾ ਕਰਕੇ ਸ਼ਾਮ ਨੂੰ ਵਿਸਰਾਮ ਕਰਨਾ ਉਹ ਪਲੰਘੇ ਤੇ ਕਰਦਾ ਹੈ ਔਰ ਮਨ ਦੇ ਵਿੱਚ ਘਾੜਾਂ ਕਰਦਾ ਹੈ ਕਿ ਕਿਸ ਤਰ੍ਹਾਂ ਅਜੀਤ ਸਿੰਘ ਨੂੰ, ਨਾਲ ਦੇ ਸਿੰਘਾਂ ਨੂੰ ਗੁਰੂ ਤੇ ਸਾਡੀ ਜਿਹੜੀ ਹੈ ਜਿੱਤ ਪ੍ਰਾਪਤ ਅਸੀਂ ਕਰ ਸਕੀਏ, ਕਿਸ ਤਰ੍ਹਾਂ ਸਿੰਘਾਂ ਦਾ ਮੂੰਹ ਮੋੜਿਆ ਜਾਵੇ, ਕਿਸ ਤਰ੍ਹਾਂ ਜੰਗ ਅੱਗੇ ਹੋਵੇ, ਕਿਸ ਤਰ੍ਹਾਂ ਅਸੀਂ ਜਿੱਤ ਦਾ ਮੂੰਹ ਵੇਖੀਏ, ਕਿਵੇਂ ਸਿੰਘਾਂ ਨੂੰ ਹਰਾਇਆ ਜਾਵੇ, ਉਹ ਕਿਸ ਤਰ੍ਹਾਂ ਦੀ ਰਣਨੀਤੀ ਹੋਵੇ ਕਿ ਸਾਨੂੰ ਇਸ ਜੰਗ ਦੇ ਵਿੱਚ ਖੜ੍ਹਨ ਦਾ ਸਮਾਂ ਮਿਲ ਜੇ ਔਰ ਇਹ ਜਿਹੜੇ ਸਿੱਖ ਸਿਪਾਹੀ ਨੇ ਪਿੱਛੇ ਹਟ ਜਾਣ, ਇਹਨਾਂ ਨੂੰ ਅਨੰਦਪੁਰ ਛੱਡਣ ਤੇ ਮਜਬੂਰ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਘਾੜਤਾਂ ਉਹ ਰਾਤ ਨੂੰ ਪੈ ਕੇ ਮਨ ਦੇ ਵਿੱਚ ਸੋਚਣਾ ਕਰਦਾ ਹੈ, ਵਿਚਾਰਾਂ ਕਰਦਾ ਹੈ, ਜੋ ਅਗਲੇ ਜੰਗ ਦੀ ਤਿਆਰੀ ਹੈ, ਕਿਵੇਂ ਇਸ ਦੀ ਬਾਬਾ ਅਜੀਤ ਸਿੰਘ ਜੀ ਜ਼ਖਮੀਆਂ ਨੂੰ ਸੰਭਾਲਦੇ ਨੇ, ਪਿਤਾ ਪਾਸ ਸਾਰਾ ਹਾਲ ਦੱਸਦੇ ਨੇ ਜੰਗ ਦਾ, ਔਰ ਕਿਸ ਤਰ੍ਹਾਂ ਮਹਾਰਾਜ ਵੀ ਜਿਹੜੇ ਸਿੰਘ ਸ਼ਹੀਦ ਹੋ ਗਏ ਉਹਨਾਂ ਨੂੰ ਸੁਰਗਾਂ ਦਾ ਵਾਸਾ, ਜ਼ਖਮੀਆਂ ਦਾ ਉਪਚਾਰ ਕਰਾਉਂਦੇ ਨੇ, ਸਸਕਾਰ ਕਰਨ ਵਾਸਤੇ ਸਿੰਘਾਂ ਨੂੰ ਭੇਜਦੇ ਨੇ। ਜੋ ਅਗਲਾ ਵਰਤਾਂਤ ਹੈ ਉਹ ਕੱਲ੍ਹ ਦੇ ਦੀਵਾਨਾਂ ਨੂੰ ਸਤਿਗੁਰ ਨੇ ਸਮਾਂ ਸਵਾਸ ਬਖਸ਼ਿਆ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।